ਹਾਂਜੀ, ਸਵਾਗਤ ਹੈ ਦੋਸਤੋ। ਮੈਂ ਇੱਕ ਵੀਡੀਓ ਪਿੱਛੇ ਜੇ ਲੈ ਕੇ ਆਇਆ ਸੀਗਾ ਤੇ ਹੁਣ ਵੀ ਮੈਂ ਇੱਕ ਡਿਟੇਲ ਵੀਡੀਓ ਅੱਗੇ ਚਲਾਉਣ ਜਾ ਰਿਹਾ। ਸਾਰੇ ਦੋਸਤਾਂ ਮਿੱਤਰਾਂ ਨੇ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਆਪਣਾ ਕੀਮਤੀ ਕਮੈਂਟ ਜ਼ਰੂਰ ਦੇਣਾ ਵੀ ਇਹ ਸਰਕਾਰ ਦੇ ਜਿਹੜੇ ਇਹ ਬਿਠਾਏ ਹੋਏ ਨੇ ਬੰਦੇ, ਇਹ ਜਨਤਾ ਦੀ ਸੁਵਿਧਾ ਲਈ ਜਾਂ ਉਹਨਾਂ ਦੀ ਅਸੁਵਿਧਾ ਲਈ ਆ। ਸਵਾਗਤ ਹੈ ਸਾਰੇ ਦੋਸਤਾਂ ਦਾ knowFact ਦੇ ਵਿੱਚ। ਮੈਂ ਪਿੱਛੇ ਵੀ ਇੱਕ ਵੀਡੀਓ ਪਾਈ ਸੀ ਵੀ ਸੁਵਿਧਾ ਸੈਂਟਰ ਦੇ ਵਿੱਚ ਜਿੱਥੇ ਸੁਵਿਧਾ ਦਾ ਨਾਮ ਦਿੱਤਾ ਜਾਂਦਾ ਹੈ, ਪਰ ਉਹ ਸੁਵਿਧਾ ਕਿੰਨੀ ਕੁ ਸਾਨੂੰ ਸੁਵਿਧਾ ਦਿੰਦੀ ਜਾਂ ਕਿੰਨੀ ਸਾਡੇ ਲਈ ਅਸੁਵਿਧਾ ਬਣਦੀ ਹੈ। ਮੈਂ ਆਪਣੇ ਨਾਲ ਹੋਈ ਘਟਨਾ ਪਹਿਲਾਂ ਵੀ ਦੋ ਦਿਨ ਪਹਿਲਾਂ ਹੀ ਵੀਡੀਓ ਸ਼ੇਅਰ ਕੀਤੀ ਹੈ, ਜਿਹਦੇ ਵਿੱਚ ਦੱਸਿਆ ਗਿਆ ਸੀਗਾ ਕਿ ਜਿਹੜੇ ਸੁਵਿਧਾ ਸੈਂਟਰ ਦਾ ਇੱਕ ਕਰਮਚਾਰੀ ਹੈ, ਇਹ ਚਾਰ ਵਾਰੀ ਮੈਨੂੰ ਵਾਪਸ ਭੇਜ ਚੁੱਕਿਆ ਸੀ ਕਿ ਮੇਰਾ ਫਾਰਮ ਹੀ ਨਹੀਂ ਸਹੀ ਭਰਿਆ ਜਾਂਦਾ ਸੀਗਾ ਜਾਂ ਮੈਨੂੰ ਉਹਦੇ ਵਿੱਚ ਕੋਈ ਨਾ ਕੋਈ ਤਰੁੱਟੀ ਰਹਿ ਜਾਂਦੀ ਸੀ। ਆ ਪੰਜਵੀਂ ਛੇਵੀਂ ਵਾਰ ਵੀ ਮੈਂ ਨਾ ਫਾਰਮ ਸਹੀ ਸਟੈਂਪ ਲਵਾ ਕੇ ਸਹੀ ਭਰ ਕੇ ਲੈ ਗਿਆ ਅਤੇ ਉਹਨੇ ਮੈਨੂੰ ਭੇਜਤਾ ਸੀ ਵਾਪਸ। ਫਿਰ ਮੈਨੂੰ ਪਤਾ ਲੱਗਾ ਵੀ ਇੱਥੇ ਅਰੋੜਾ ਪੈਲਸ ਦੇ ਨਾਲ ਮੰਦਰ ਦੇ ਵਿੱਚ ਕਿਤੇ ਕੋਈ ਕੈਂਪ ਲੱਗਾ, ਉੱਥੇ ਮੈਡਮ ਬੈਠੇ ਸੀਗੇ ਅਤੇ ਉਹਨਾਂ ਨੂੰ ਮੈਂ ਜਾ ਕੇ ਇਹ ਜਿਹੜਾ ਫਾਰਮ ਇਹ ਵਾਲਾ ਦਿੱਤਾ। ਉਹਨਾਂ ਨੇ ਬਿਨਾਂ ਕਿਸੇ ਨੁਕਤਾਚੀਨੀ ਦੇ ਉਹ ਮੇਰਾ ਫਾਰਮ ਲਿਆ। ਉਹਨਾਂ ਨੇ ਅਪਡੇਟ ਕਰਕੇ ਕਹਿ ਤਾ ਜੀ ਤੁਹਾਡਾ ਚਾਰ ਪੰਜ ਦਿਨਾਂ ਤੱਕ ਹੀ ਤੁਹਾਡਾ ਅਪਡੇਟ ਹੋ ਜਾਊਗਾ। ਅਤੇ ਉਹਨਾਂ ਨੇ ਮੈਨੂੰ ਆਹ ਨਾਲ ਉਹਦੀ ਰਿਸਿਪਟ ਵੀ ਦਿੱਤੀ ਹੈ, ਜਿਹਦੇ ਵਿੱਚ ਜੋ ਉਹਨਾਂ ਨੇ ਮੇਰੇ ਤੋਂ ਚਾਰਜ ਲਿਆ ਸੈਵਨਟੀ ਫਾਈਵ ਰੁਪੀਜ਼ ਹੈ। ਆਨ ਕੋਰਨਰ 'ਤੇ ਨੀਚੇ ਉਹਦੀ ਪ੍ਰਿੰਟ ਵੀ ਹੈ, ਰਿਸਿਪਟ ਹੈ ਵੀ ਉਹਨਾਂ ਨੇ ਸੈਵਨਟੀ ਫਾਈਵ ਮੇਰੇ ਤੋਂ ਚਾਰਜ ਕੀਤੇ ਇਹਦੀ ਅਪਡੇਸ਼ਨ ਦੇ ਲਈ, ਜੋ ਸ਼ਾਇਦ ਸੁਵਿਧਾ ਸੈਂਟਰ ਵੀ ਮੇਰੇ ਤੋਂ ਉਹ ਚਾਰਜ ਲੈਂਦਾ। ਪਰ ਉਹ ਬੰਦਿਆਂ ਨੇ ਮੈਨੂੰ ਇੰਨਾ ਪਰੇਸ਼ਾਨ ਕੀਤਾ, ਕਿਉਂਕਿ ਪਹਿਲਾਂ ਵੀ ਮੈਨੂੰ ਦੋ ਤਿੰਨ ਚਾਰ ਜਣਿਆਂ ਨੇ ਕਿਹਾ ਸੀਗਾ ਵੀ ਉੱਥੇ ਗੇੜੇ ਬਹੁਤ ਲਵਾਉਂਦੇ ਨੇ ਉਹ, ਵੀ ਕੰਮ ਨਹੀਂ ਕਰਦੇ ਹੈਗੇ। ਅਤੇ ਫਿਰ ਉਹ ਸੁਵਿਧਾ ਸੈਂਟਰ ਕਿਸ ਨਾਮ ਦਾ ਖੋਲ੍ਹਿਆ ਗਿਆ, ਜਦ ਆਮ ਜਿਹੜਾ ਇੱਕ ਪਰਸਨ ਹੈ ਉਸ ਨੂੰ ਪੰਜ ਪੰਜ ਗੇੜੇ ਲਵਾਏ ਜਾ ਰਹੇ ਨੇ। ਅਤੇ ਮੈਂ ਲੋਕਲ ਐਡਮਿਨਿਸਟ੍ਰੇਸ਼ਨ ਲੁਧਿਆਣਾ ਤੋਂ ਪੁੱਛਦਾ ਵੀ ਉਸ ਸੀਟ 'ਤੇ ਉਹ ਬੈਠਾ ਬੰਦਾ ਕਿਸ ਨੂੰ ਸੁਵਿਧਾ ਦੇ ਰਿਹਾ, ਜਿਹੜਾ ਪੰਜ ਪੰਜ ਚੱਕਰ ਇੱਕ ਮੇਰੇ ਵਰਗੇ ਬੰਦੇ ਦੇ ਲਵਾ ਦਿੰਦਾ, ਜੋ ਕਿ ਇੱਕ ਐਡਵੋਕੇਟ ਹੈ ਲੁਧਿਆਣਾ 'ਚ। ਅਤੇ ਜੇ ਆਮ ਜਿਹੜਾ ਨੋਰਮਲ ਪਰਸਨ ਜਾਊਗਾ ਤਾਂ ਉਹਦੇ ਨਾਲ ਉਹ ਕੀ ਵਿਵਹਾਰ ਕਰਦੇ ਹੋਣਗੇ। ਸੋ ਮੇਰੀ ਇਹ ਮੰਗ ਹੈ ਕਿ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਅਤੇ ਪ੍ਰਸ਼ਾਸਨ ਤੱਕ ਪਹੁੰਚਾਇਆ ਜਾਵੇ, ਤਾਂ ਜੋ ਪਤਾ ਲੱਗੇ ਕਿ ਇਹ ਜਿਹੜੇ ਕਰਮਚਾਰੀ ਉੱਥੇ ਬਿਠਾਏ ਹੋਏ ਨੇ, ਇਹ ਕਰ ਕੀ ਰਹੇ ਨੇ। ਉਹ ਬਿਲਕੁਲ ਵੀ ਉਹਨਾਂ ਦੇ ਮਨ 'ਤੇ ਪਤਾ ਨਹੀਂ ਕੋਈ ਉਹੋ ਜਿਹਾ ਹੈ ਫੀਲਿੰਗ ਕਿ ਨਹੀਂ ਹੈ, ਉਹ ਬਸ ਠੰਡੇ ਜਿਹੇ ਮਤੇ ਨਾਲ ਕਹਿ ਦੇਣਗੇ ਜੀ ਤੁਹਾਡਾ ਫਾਰਮ ਗਲਤ ਆ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ ਮੈਂ ਮੇਰੇ ਨਾਲ ਹੋ ਗਿਆ। ਪੰਜਵੀਂ ਵਾਰੀ ਮੈਂ ਉਹਨੂੰ ਕਿਹਾ ਗਿਆ, ਮੈਂ ਕਿਹਾ ਯਾਰ ਤੂੰ ਚੰਗਾ ਬੰਦਾ, ਮੈਨੂੰ ਪਹਿਲਾਂ ਵੀ ਤੇਰੀ ਇਨਫੋਰਮੇਸ਼ਨ ਇਹੀ ਸੀ ਵੀ ਚਾਰ ਪੰਜ ਗੇੜੇ ਲਵਾ ਦੇਣੇ ਨੇ।
ਅਤੇ ਉਹ ਰੀਅਲ ਫੈਕਟ ਮੇਰੇ ਨਾਲ ਹੋ ਗਿਆ। ਪੰਜ ਗੇੜੇ ਮੇਰੇ ਲੱਗ ਗਏ ਆ, ਛੇਵੇਂ ਗੇੜੇ ਫੇਰ ਆਇਆ ਤਾਂ ਛੇਵਾਂ ਗੇੜਾ ਮੈਂ ਆਪਣਾ ਸੁਵਿਧਾ ਸੈਂਟਰ ਦੀ ਜਗ੍ਹਾ ਉਹ ਕਿਤੇ ਬਾਹਰ ਜਿੱਥੇ ਕੋਈ ਲੱਗਾ ਸੀਗਾ ਇਹਨਾਂ ਦਾ ਕੈਂਪ, ਉੱਥੋਂ ਮੈਂ ਕਰਵਾਇਆ। ਛੇ ਤਰੀਕ ਨੂੰ ਮੈਂ ਅਪਡੇਸ਼ਨ ਦਿੱਤੀ ਅਤੇ ਅੱਜ ਅੱਠ ਤਰੀਕ ਸੀਗੀ ਅਤੇ ਅੱਠ ਨੂੰ ਮੈਨੂੰ ਮੈਸੇਜ ਆ ਗਿਆ ਕਿ ਤੁਹਾਡਾ ਇਹ ਅਪਡੇਟ ਹੋ ਗਿਆ। ਜੋ ਮੇਰਾ ਸਹੀ ਤਰੀਕੇ ਨਾਲ ਜੋ ਮੈਨੂੰ ਚਾਹੀਦਾ ਸੀ, ਉਹ ਮੈਨੂੰ ਅਪਡੇਸ਼ਨ ਮਿਲ ਗਈ ਅਤੇ ਜਿਹੜੇ ਮੇਰੇ ਪੰਜ ਗੇੜੇ ਪਹਿਲਾਂ ਲਵਾਏ ਗਏ, ਉਹਦੀ ਜ਼ਿੰਮੇਵਾਰੀ ਹੁਣ ਕੌਣ ਲੈਂਦਾ? ਮੈਂ ਇਹ ਲੋਕਲ ਐਡਮਿਨਿਸਟ੍ਰੇਸ਼ਨ ਜਿਹੜੀ ਵੀ ਆ ਲੁਧਿਆਣਾ ਦੀ, ਇਹ ਉਹਦੇ ਲਈ ਸਵਾਲ ਹੈ ਕਿ ਇਹ ਸੁਵਿਧਾ ਸੈਂਟਰ ਨੂੰ ਇਹਨੂੰ ਵੀ ਤਾਲਾ ਲਾ ਦਿਓ। ਪਿੱਛੇ ਹੈ ਭਗਵੰਤ ਮਾਨ ਜਿਹੜੇ ਸਾਡੇ ਸੀ ਐਮ ਹੈ, ਉਹਨਾਂ ਨੇ ਆ ਕੇ ਆਰ ਟੀ ਓ ਦਫ਼ਤਰ ਨੂੰ ਤਾਲਾ ਲਵਾਇਆ ਵੀ ਲੋਕਾਂ ਨੂੰ ਜਿਹੜੀ ਹੈ ਅਸੁਵਿਧਾ ਹੋ ਰਹੀ ਹੈ ਇੱਥੋਂ, ਅਤੇ ਇਹੋ ਜਿਹੇ ਸੁਵਿਧਾ ਸੈਂਟਰ ਵੀ ਅਸੁਵਿਧਾ ਦੇ ਕਾਰਨ ਨੇ। ਸੋ ਦੋਸਤੋ, ਤੁਸੀਂ ਕੀ ਕਹਿੰਦੇ ਹੋ? ਤੁਸੀਂ ਆਪਣਾ ਜਵਾਬ ਜ਼ਰੂਰ।